ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਵੀਡੀਓ ਦੇਖਣ ਵਾਲਿਆਂ ਨੂੰ। ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਵਿਧਾਰਾ ਵੇਲ, ਜਿਹਨੂੰ ਲਤਾ ਵੇਲ ਵੀ ਕਹਿੰਦੇ ਆ, ਅੰਗਰੇਜ਼ੀ ਵਿੱਚ ਇਹਨੂੰ ਐਲੀਫੈਂਟ ਕਰੀਪਰ ਕਹਿੰਦੇ ਆ। ਇਹ ਸਦਾਬਹਾਰ ਹੁੰਦੀ ਹੈ। ਇਹਦੇ ਪੱਤੇ ਉੱਪਰੋਂ ਹਰੇ, ਹੇਠਾਂ ਤੋਂ ਚਿੱਟੇ ਹੁੰਦੇ ਆ, ਬਿਲਕੁਲ ਸਫੈਦ। ਇਹ ਬਹੁਤ ਗੁਣਕਾਰੀ ਜੜੀ ਬੂਟੀ ਹੈ। ਇਹਦੀ ਜੜ ਦਾ ਪਾਊਡਰ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਦੁੱਧ ਵਿੱਚ ਮਿਲਾ ਕੇ ਲੈਣ ਨਾਲ ਬੁਢਾਪਾ ਬਿਲਕੁਲ ਨੇੜੇ ਨਹੀਂ ਆਉਂਦਾ। ਇਹ ਸਾਡੇ ਸਰੀਰਕ, ਮਾਨਸਿਕ ਕਮਜ਼ੋਰੀ ਨੂੰ ਦੂਰ ਕਰਦੀ ਹੈ। ਜੇਕਰ ਸਾਡੇ ਸਰੀਰ ਦੇ ਅੰਦਰ ਜਾਂ ਬਾਹਰ ਬਹੁਤ ਡੂੰਘਾ ਜ਼ਖਮ ਹੋਵੇ ਤਾਂ ਇਹਦੇ ਪੱਤਿਆਂ ਦਾ ਲੇਪ ਬਣਾ ਕੇ ਉੱਪਰ ਲਾ ਲਓ, ਜ਼ਖਮ ਤੇ ਬਿਲਕੁਲ ਠੀਕ ਹੋ ਜਾਵੇਗਾ। ਤੇ ਜੇ ਜ਼ਖਮ ਅੰਦਰ ਆ, ਮੰਨ ਲਓ ਪੇਟ ਦੇ ਵਿੱਚ ਜ਼ਖਮ ਆ, ਤਾਂ ਇਸ ਨੂੰ ਪੱਤਿਆਂ ਦਾ ਰਸ ਪੀ ਲਓ। ਇਹਦਾ ਬੀਜ ਦਾ ਪਾਊਡਰ ਚਾਹ ਦੁੱਧ ਨਾਲ ਲੈਣ ਨਾਲ ਕਫ, ਬਲਗਮ, ਇੱਥੋਂ ਤੱਕ ਕਿ ਗੈਂਗਰੀਨ ਵੀ ਠੀਕ ਹੋ ਜਾਂਦੀ ਹੈ। ਆਹ ਦੇਖੋ ਜੀ, ਅੱਜ ਖੰਜੂਰਾਂ ਤੋੜ ਕੇ ਪਾਣੀ ਦੇ ਵਿੱਚ 15-20 ਮਿੰਟ ਉਬਾਲ ਕੇ, ਉਹਤੋਂ ਬਾਅਦ ਕੱਢ ਕੇ ਇੱਧਰ ਮੰਜੇ ਦੇ ਉੱਤੇ ਧੁੱਪੇ ਸੁੱਕਣ ਵਾਸਤੇ ਸੁੱਕਣੀਆਂ ਪਾ ਦਿੱਤੀਆਂ। ਇਹ ਤੋਂ ਬਾਅਦ ਇਹ ਛੁਹਾਰੇ ਬਣ ਜਾਣਗੇ ਖੰਜੂਰਾਂ ਤੋਂ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਖੁਦਾ ਹਾਫਿਜ਼। ਅੱਜ ਆਪਾਂ ਫਿਰ ਇੱਕ ਘਾਹ ਫੂਸ, ਜਿਹੜਾ ਸਾਨੂੰ ਕੁਦਰਤ ਨੇ ਵਰਦਾਨ ਦਿੱਤਾ ਹੋਇਆ ਹੈ, ਭੂਮੀ ਆਂਵਲਾ, ਉਸ ਬਾਰੇ ਗੱਲਬਾਤ ਕਰਦੇ ਹਾਂ। ਇਹ ਸੀਜ਼ਨਲ ਜੜੀ ਬੂਟੀ ਹੈ। ਇਹਨੂੰ ਆਪਾਂ ਗਮਲੇ ਦੇ ਵਿੱਚ ਵੀ ਉਗਾ ਸਕਦੇ ਹਾਂ। ਇਹਦੀ ਹਾਈਟ 2-2.5 ਫੁੱਟ ਹੁੰਦੀ ਹੈ ਵੱਧ ਤੋਂ ਵੱਧ। ਇਹਦੇ ਹਰ ਇੱਕ ਪੱਤੇ ਦੇ ਨਾਲ ਥੱਲੇ ਬਰੀਕ ਬਰੀਕ ਗੋਲੀਆਂ ਜਿਹੀਆਂ ਹੁੰਦੀਆਂ, ਇਹਦੀ ਇਹੀ ਪਛਾਣ ਹੈ। ਭੂਮੀ ਆਂਵਲਾ ਸਾਡੇ ਸਰੀਰ ਦੀਆਂ ਕਈ ਬਿਮਾਰੀਆਂ ਨੂੰ ਦੂਰ ਕਰਦਾ ਹੈ। ਇਹ ਸਾਡੇ ਇਮਿਊਨਿਕ ਸਿਸਟਮ ਨੂੰ ਸਟਰੋਂਗ ਕਰਦਾ ਹੈ, ਬਾਡੀ ਨੂੰ ਪਾਵਰ ਦਿੰਦਾ ਹੈ। ਮੂੰਹ ਦੀਆਂ ਬਿਮਾਰੀਆਂ ਜਿਵੇਂ ਦੰਦਾਂ ਵਿੱਚੋਂ, ਮਸੂੜਿਆਂ ਚੋਂ ਖੂਨ ਆਉਣਾ ਜਾਂ ਮਸੂੜੇ ਸੁੱਜ ਜਾਂਦੇ ਆ, ਭੂਮੀ ਆਂਵਲਾ ਦੇ 6-7 ਪੱਤਿਆਂ ਨੂੰ ਚੱਬ ਕੇ ਖਾਣ ਨਾਲ, 4-5 ਦਿਨ ਚੱਬ ਕੇ ਖਾ ਲਓ ਤੇ ਬਿਲਕੁਲ ਠੀਕ ਹੋ ਜਾਂਦਾ। ਸਾਡੀ ਚਮੜੀ ਤੇ ਖਾਜ, ਖੁਜਲੀ, ਦੱਦ ਹੋਵੇ, ਇਹਦੇ ਪੱਤਿਆਂ ਦਾ ਲੇਪ ਬਣਾ ਕੇ ਉਸ ਉੱਪਰ ਲਾਓ, ਉਹ ਵੀ ਠੀਕ ਹੋ ਜਾਂਦੇ ਆ। ਬੁਖਾਰ ਹੋਵੇ, ਇਹਦੇ ਦੋ ਤਿੰਨ ਟਾਹਣੀਆਂ ਪੱਤਿਆਂ ਸਮੇਤ ਦੋ ਚਾਰ ਤੁਲਸੀ ਦੇ ਪੱਤਿਆਂ ਨੂੰ ਚਾਹ ਦੇ ਵਿੱਚ ਚੰਗੀ ਤਰ੍ਹਾਂ ਉਬਾਲ ਕੇ ਚਾਹ ਪੀਣ ਨਾਲ ਬੁਖਾਰ ਵੀ ਠੀਕ ਹੋ ਜਾਂਦਾ। ਕਿਡਨੀ ਦੀ ਪਥਰੀ ਕਿੱਡੀ ਵੀ ਹੋਵੇ, ਇਹਦੇ ਦੋ ਤਿੰਨ ਪੱਤਿਆਂ ਨੂੰ ਲਗਾਤਾਰ ਇੱਕ ਹਫ਼ਤਾ ਖਾਂਦੇ ਰਹੋ ਤੇ ਉਹ ਕਿਡਨੀ ਦੀ ਜਿਹੜੀ ਪਥਰੀ ਹੁੰਦੀ ਆ, ਉਹ ਖੁਰ ਖੁਰ ਕੇ ਆਪਣੇ ਆਪ ਨਿਕਲ ਜਾਵੇਗੀ। ਲੀਵਰ, ਪੇਟ ਦਰਦ ਹੋਵੇ, ਇਸ ਦੇ ਪੰਜ ਸੱਤ ਪੱਤੀਆਂ ਖਾਣ ਨਾਲ ਉਹ ਵੀ ਠੀਕ ਹੋ ਜਾਂਦਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਕਿ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਕੋਲੇ ਪਹੁੰਚਦੀ ਰਹੇ। ਵੀਡੀਓ ਦੇਖਣ ਲਈ ਧੰਨਵਾਦ ਜੀ, ਮਿਹਰਬਾਨੀ। ਹਾਂਜੀ, ਆਪਾਂ ਗੱਲਬਾਤ ਕਰਾਂਗੇ ਅੱਜ ਨਿਰਗੁੰਡੀ ਬਾਰੇ। ਨਿਰਗੁੰਡੀ ਤਕਰੀਬਨ ਸਾਰੇ ਭਾਰਤ ਵਿੱਚ ਹੀ ਹੁੰਦੀ ਹੈ ਇਹ ਜੜੀ ਬੂਟੀ। ਵੱਖ-ਵੱਖ ਸੂਬਿਆਂ ਵਿੱਚ ਇਸ ਨੂੰ ਵੱਖ-ਵੱਖ ਨਾਵਾਂ ਨਾਲ ਪੁਕਾਰਿਆ ਜਾਂਦਾ। ਇਹਦੀ ਤਸੀਰ ਗਰਮ ਹੁੰਦੀ ਹੈ। ਇਹਦੇ ਪੱਤਿਆਂ ਦਾ ਕਾੜ੍ਹਾ ਬਣਾ ਕੇ ਗਰਾਰੇ ਕਰਨ ਨਾਲ ਮੂੰਹ ਵਿੱਚ ਛਾਲੇ ਹੋਣ, ਬਿਲਕੁਲ ਠੀਕ ਹੋ ਜਾਂਦੇ ਆ ਇੱਕ ਦੋ ਵਾਰੀ। ਸਾਡੇ ਸਰੀਰ ਵਿੱਚ ਕਿਤੇ ਵੀ ਦਰਦ ਹੋਵੇ, ਖਾਸ ਕਰਕੇ ਕਮਰ ਦਾ ਦਰਦ, ਜਿਵੇਂ ਅਸੀਂ ਜ਼ਿਆਦਾ ਟਾਈਮ ਖੜ੍ਹੇ ਰਹਿੰਦੇ ਹਾਂ ਤਾਂ ਢੂਈ ਆਕੜ ਜਾਂਦੀ ਹੈ, ਜਾਂ ਬੈਠਣ ਨਾਲ ਬੈਠ ਕੇ ਉੱਠਦੇ ਹਾਂ ਤਾਂ ਸਿੱਧਾ ਨਹੀਂ ਹੋਇਆ ਜਾਂਦਾ ਛੇਤੀ ਛੇਤੀ, ਉਹਨੂੰ ਤਾਂ ਬਿਲਕੁਲ ਇਹਦੇ ਪੱਤਿਆਂ ਦਾ ਨਾ, ਚਾਰ ਪੰਜ ਪੱਤਿਆਂ ਨੂੰ ਚਾਹ ਵਿੱਚ ਉਬਾਲ ਕੇ ਪੀਣ ਨਾਲ ਉਹ ਦਰਦ ਬਿਲਕੁਲ ਖਤਮ ਹੋ ਜਾਂਦਾ। ਔਰਤਾਂ ਵਿੱਚ ਖਾਸ ਕਰਕੇ ਪੇਟ ਦਰਦ ਦੀ ਬਿਮਾਰੀ ਹੁੰਦੀ ਹੈ ਜਿਹੜੀ, ਉਹਦੇ ਲਈ ਤਾਂ ਇਹ ਪੇਨ ਕਿਲਰ ਦਾ ਕੰਮ ਕਰਦਾ। ਇਹਦੇ ਪੱਤਿਆਂ ਨੂੰ ਛਾਵੇਂ ਸੁਕਾ ਕੇ ਪਾਊਡਰ ਬਣਾ ਕੇ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਗਰਮ ਪਾਣੀ ਨਾਲ ਲੈਣ ਨਾਲ ਇਹ ਦਰਦ ਦੀ ਔਰਤਾਂ ਦੇ ਵਿੱਚ ਬਿਲਕੁਲ ਖਤਮ ਹੋ ਜਾਂਦੀ ਹੈ ਬਿਮਾਰੀ ਜਿਹੜੀ। ਜਿਸ ਦੇ ਗਲੇ ਦੇ ਵਿੱਚ ਆਪਣੇ ਗਲੇ ਪੈ ਜਾਂਦੇ ਆ, ਆਖਦੇ ਇਹਦੇ ਗਲ 'ਚ ਗਲੇ ਪੈ ਗਏ, ਜਿਹਨੂੰ ਟੌਂਸਲ ਕਹਿੰਦੇ ਆ। ਇਹਦੇ ਪੱਤਿਆਂ ਦਾ ਕਾੜ੍ਹਾ ਬਣਾ ਕੇ ਗਰਾਰੇ ਕਰਨ ਨਾਲ ਉਹ ਟੌਂਸਲ ਉਹ ਵੀ ਖਰਾਬ ਬਿਲਕੁਲ ਖਤਮ ਹੋ ਜਾਂਦੇ ਆ। ਪੇਟ ਦੇ ਕੀੜੇ ਵੀ ਸਾਫ਼ ਕਰਦੀ ਹੈ ਨਿਰਗੁੰਡੀ। ਸਰਦੀਆਂ ਵਿੱਚ ਨਜ਼ਲਾ, ਜ਼ੁਕਾਮ, ਖਾਂਸੀ ਹੋਵੇ, ਤਾਂ ਇਹਦੇ ਨਾਲ ਉਹ ਵੀ ਠੀਕ ਹੋ ਜਾਂਦਾ। ਇਹਦੇ ਆਪਾਂ ਪੱਤਿਆਂ ਨੂੰ ਛਾਵੇਂ ਸੁਕਾ ਕੇ ਉਹਦਾ ਬਰੀਕ ਪਾਊਡਰ ਬਣਾ ਲਓ। ਉਹਨੂੰ ਸਵੇਰੇ ਸ਼ਾਮ ਚਾਹ ਦੇ ਵਿੱਚ ਪਾ ਕੇ ਖਾਲੀ ਪੇਟ ਲੈਣ ਨਾਲ ਸਾਡੀਆਂ ਸਰੀਰ ਦੀਆਂ ਕਈ ਬਿਮਾਰੀਆਂ ਦੂਰ ਹੁੰਦੀਆਂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਜੋ ਤੁਹਾਡੇ ਤੱਕ ਹਰ ਰੋਜ਼ ਨਵੀਂ ਤੋਂ ਨਵੀਂ ਜਾਣਕਾਰੀ ਪਹੁੰਚਦੀ ਰਹੇ। ਧੰਨਵਾਦ। ਹਾਂਜੀ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਅਰਜਨ ਦੇ ਰੁੱਖ ਬਾਰੇ। ਇਹਨੂੰ ਅੰਗਰੇਜ਼ੀ ਦੇ ਵਿੱਚ ਟਰਮੀਨੇਲੀਆ ਅਰਜਨਾ ਵੀ ਕਹਿੰਦੇ ਆ। ਇਹ ਜੜ ਤੋਂ ਲੈ ਕੇ ਪੱਤਿਆਂ ਤੱਕ ਸਾਰਾ ਹੀ ਵਰਤੋਂ ਵਿੱਚ ਆਉਂਦਾ, ਜੋ ਸਾਡੇ ਸਰੀਰ ਦੀਆਂ ਕਈ ਬਿਮਾਰੀਆਂ ਨੂੰ ਠੀਕ ਕਰਦਾ। ਜੇ ਕਿਸੇ ਨੂੰ ਹਾਰਟ, ਦਿਲ ਦੀ ਕੋਈ ਬਿਮਾਰੀ ਹੋਵੇ, ਜਿਵੇਂ ਦਿਲ ਦੀਆਂ ਨਾੜੀਆਂ ਵਿੱਚ ਬਲੋਕਸ ਹੋਵੇ, ਸਾਹ ਚੜ੍ਹਦਾ ਹੋਵੇ, ਗੁੱਸਾ ਜ਼ਿਆਦਾ ਆਉਂਦਾ ਹੋਵੇ, ਖੂਨ ਵਿੱਚ ਗਾੜ੍ਹਾ ਹੋਵੇ, ਖੂਨ ਬਲੱਡ ਵਿੱਚ ਗੱਠਾਂ ਹੋਣ, ਇਹਦੀ ਛਿੱਲ ਨੂੰ ਉਤਾਰ ਕੇ ਪਾਣੀ ਵਿੱਚ ਉਬਾਲ ਕੇ ਕਾੜ੍ਹਾ ਬਣਾ ਕੇ, ਜਿਵੇਂ ਚਾਹ ਬਣਾਉਂਦੇ ਹੁੰਦੇ ਆ, ਇਹਦੇ ਵਿੱਚ ਪੱਤੀ, ਖੰਡ ਨਹੀਂ ਪਾਉਣੀ, ਗੁੜ ਸ਼ੱਕਰ ਪਾ ਸਕਦੇ ਆ, ਲਓ ਤੇ ਇਹ ਸਾਰੀਆਂ ਠੀਕ ਹੋ ਜਾਂਦੀਆਂ ਬਿਮਾਰੀਆਂ। ਬੀਪੀ ਹਾਈ ਹੋਵੇ, ਇਹਦਾ ਕਾੜ੍ਹਾ ਪੀਣ ਨਾਲ ਕੰਟਰੋਲ ਹੋ ਜਾਂਦਾ। ਹਾਰਟ ਅਟੈਕ ਨੂੰ ਰੋਕਣ ਵਿੱਚ ਸਹਾਈ ਹੁੰਦਾ ਇਹ। ਮੂੰਹ ਵਿੱਚ ਛਾਲੇ ਹੋਣ, ਇਸ ਦੇ ਗਰਾਰੇ ਕਰਨ ਨਾਲ, ਕਾੜ੍ਹੇ ਦੇ ਗਰਾਰੇ ਕਰਨ ਨਾਲ ਉਹ ਠੀਕ ਹੋ ਜਾਂਦੇ ਆ। ਬਾਡੀ weight ਜ਼ਿਆਦਾ ਹੋਵੇ, ਜਿਹਦਾ ਭਾਰ ਜ਼ਿਆਦਾ ਹੋਵੇ, ਉਹ ਵੀ ਘਟ ਜਾਂਦਾ। ਇਸ ਦੀ ਛਿੱਲ ਨੂੰ ਆਪਾਂ ਉਤਾਰ ਕੇ ਛਾਵੇਂ ਸੁਕਾ ਕੇ ਇਹਦਾ ਪਾਊਡਰ ਬਣਾ ਕੇ ਰੱਖ ਸਕਦੇ ਹਾਂ। ਅੱਧਾ ਅੱਧਾ ਚਮਚ ਹਰ ਰੋਜ਼ ਸਵੇਰੇ ਸ਼ਾਮ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਲਓ, ਕਈ ਬਿਮਾਰੀਆਂ ਤੇ ਕੰਟਰੋਲ ਹੋ ਜਾਂਦਾ। ਇਹ ਵਾਤ, ਪਿੱਤ, ਕਫ ਨੂੰ ਕੰਟਰੋਲ ਕਰਦਾ ਹੈ। ਸੋ ਵੀਡੀਓ ਵਧੀਆ ਲੱਗੀ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰਿਓ ਜੀ, ਤਾਂ ਕਿ ਤੁਹਾਡੇ ਤੱਕ ਵੱਧ ਤੋਂ ਵੱਧ ਜਾਣਕਾਰੀ ਨਵੀਂ ਤੋਂ ਨਵੀਂ ਤੁਹਾਨੂੰ ਮਿਲਦੀ ਰਹੇ। ਧੰਨਵਾਦ ਜੀ। ਹਾਂਜੀ ਦੋਸਤੋ, ਅੱਜ ਆਪਾਂ ਜਾਣਕਾਰੀ ਲਵਾਂਗੇ ਬਾਬਚੀ ਦੀ ਜੜੀ ਬੂਟੀ ਬਾਰੇ। ਇਹਦੀ ਤਸੀਰ ਗਰਮ ਹੁੰਦੀ ਹੈ। ਬਾਬਚੀ ਦੇ ਬੀਜ ਵਿੱਚੋਂ ਤੇਲ ਕੱਢਿਆ ਜਾਂਦਾ ਹੈ। ਬਾਬਚੀ ਸਾਡੇ ਲਈ ਬਹੁਤ ਹੀ ਗੁਣਕਾਰੀ ਜੜੀ ਬੂਟੀ ਹੈ। ਪਸੀਨਾ ਨਾ ਆਉਂਦਾ ਹੋਵੇ ਤਾਂ ਕਈ ਬਿਮਾਰੀਆਂ ਲੱਗ ਜਾਂਦੀਆਂ। ਉਸ ਲਈ ਬਾਬਚੀ ਦੇ ਬੀਜਾਂ ਦਾ ਚੂਰਨ 3-4 ਚਮਚ 500 ਗ੍ਰਾਮ ਮੁਲਤਾਨੀ ਮਿੱਟੀ ਦੇ ਵਿੱਚ ਲੇਪ ਬਣਾ ਕੇ ਸਾਰੇ ਸਰੀਰ ਤੇ ਲਾਓ, ਅੱਧੇ ਘੰਟੇ ਬਾਅਦ ਨਹਾ ਲਓ, ਪਸੀਨਾ ਆਉਣ ਲੱਗ ਜਾਵੇਗਾ। ਸਫੈਦ ਦਾਗ ਹੋਣ, ਦੱਦ, ਖੁਜਲੀ ਹੋਵੇ, 6 ਗ੍ਰਾਮ ਬਾਬਚੀ ਦੇ ਬੀਜ ਤੇ 6 ਗ੍ਰਾਮ ਤਿਲਾਂ ਦਾ ਚੂਰਨ ਸਵੇਰੇ ਸ਼ਾਮ ਪੀਣ ਨਾਲ, ਜਾਂ ਬਾਬਚੀ ਦੇ ਪੌਦੇ ਨੂੰ ਪਾਣੀ ਵਿੱਚ ਭਿਉਂ ਕੇ ਰੱਖ ਦਿਓ ਸ਼ਾਮ ਵੇਲੇ, ਸਵੇਰੇ ਪੀਵੋ ਤੇ ਇਹਦੇ ਨਾਲ ਚਮੜੀ ਦੇ ਮੰਨ ਲਓ ਸਫੈਦ ਦਾਗ ਆ, ਦੱਦ ਆ, ਖੁਜਲੀ ਠੀਕ ਹੋ ਜਾਂਦੀ ਹੈ। ਖਾਂਸੀ ਹੋਵੇ, 1 ਗ੍ਰਾਮ ਚੂਰਨ, 2 ਗ੍ਰਾਮ ਚਮਚ ਅਦਰਕ ਦਾ ਰਸ ਮਿਲਾ ਕੇ ਪੀਣ ਨਾਲ ਖਾਂਸੀ ਹਟ ਜਾਂਦੀ ਹੈ। ਇਹ ਪੇਟ ਦੇ ਕੀੜੇ ਵੀ ਬਾਹਰ ਕੱਢਦਾ ਹੈ, ਮਾਰ ਕੇ ਲੀਵਰ ਨੂੰ ਸਟਰੋਂਗ ਕਰਦਾ ਹੈ। ਇਹਦੇ ਬੀਜਾਂ ਦਾ ਪਾਊਡਰ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਵੇਲੇ ਲਿਆ ਜਾਵੇ, ਵਾਲਾਂ ਨਾਲ ਸੰਬੰਧਿਤ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਂਦਾ ਹੈ। ਇਹਦੀ ਜ਼ਿਆਦਾ ਮਾਤਰਾ ਨਹੀਂ ਲੈਣੀ ਚਾਹੀਦੀ।
ਅੱਜ
ਹਾਂਜੀ।
ਸ਼ੁਰੂ ਹੋ ਗਈ?
ਹਾਂਜੀ।
ਅੱਜ ਅਸੀਂ ਟਰੀ ਲਵਰ ਸੁਸਾਇਟੀ ਦੇ ਕਰੀਬ 20 ਤੋਂ ਜ਼ਿਆਦਾ ਮੈਂਬਰ ਬਰਾੜ ਫਾਰਮ ਦਿਓਨ ਦੇ ਵਿੱਚ ਆਏ ਆ ਤੇ ਦੇਖ ਕੇ ਬਰਾੜ ਫਾਰਮ ਨੂੰ, ਜਿਹੜਾ ਕਿ 4-5 ਕਿੱਲਿਆਂ ਦੇ ਵਿੱਚ ਬਣਿਆ ਹੋਇਆ ਹੈ, ਕੋਈ ਵੀ ਇਹੋ ਜਿਹਾ ਰਵਾਇਤੀ ਰੁੱਖ ਨਹੀਂ ਜਿਹੜਾ ਇੱਥੇ ਨਾ ਲੱਗਿਆ ਹੋਵੇ। ਔਰ ਕੋਈ ਵੀ ਪੂਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਵੀ ਫਰੂਟ ਹੁੰਦੇ ਆ, ਅੰਬ ਲੈ ਲਓ, ਐਪਲ ਲੈ ਲਓ, ਅਖਰੋਟ ਲੈ ਲਓ, ਬਦਾਮ ਲੈ ਲਓ, ਮੌਸਮੀ ਲੈ ਲਓ, ਮਾਲਟਾ ਲੈ ਲਓ, ਨਿੰਬੂ ਲੈ ਲਓ, ਔਰ ਵੱਖ-ਵੱਖ ਕਿਸਮਾਂ ਦੇ ਜਿੰਨੇ ਵੀ ਬਿਮਾਰੀਆਂ ਦੇ ਵਾਸਤੇ ਦਵਾਈ ਬਣਦੀ ਹੈ, ਉਹ ਵੀ ਸਾਰੇ ਪੌਦੇ ਈਸਬਗੋਲ ਤੋਂ ਲੈ ਕੇ, ਮੈਂ ਦੇਖ ਕੇ ਹੈਰਾਨ ਹੋ ਗਿਆ ਵੀ ਇੰਨੀ ਮਿਹਨਤ ਇਸ ਫਾਰਮ ਦੇ ਵਿੱਚ ਹੋਈ ਹੈ। ਤੇ ਅਸੀਂ ਸਾਰੇ ਦੋ ਤਿੰਨ ਵਾਰੀ ਇੱਥੇ ਆ ਚੁੱਕੇ ਹਾਂ। ਜਦੋਂ ਵੀ ਆਉਂਦੇ ਆ, ਹਰ ਵਾਰ ਚੇਂਜ ਸਾਨੂੰ ਨਜ਼ਰ ਆਉਂਦਾ ਹੈ, ਕੁਝ ਨਵੇਂ ਪੌਦੇ ਮਿਲਦੇ ਆ। ਇਸ ਵਾਰ ਇਹਨਾਂ ਨੇ ਬਹੁਤ ਐਡੀਸ਼ਨ ਕੀਤਾ ਇਹਦੇ ਵਿੱਚ, ਡ੍ਰਿਪ ਫਾਰਮਿੰਗ ਕੀਤੀ ਹੋਈ ਹੈ। ਕਾਫੀ ਵੱਡਾ ਕੰਮ ਹੈ, ਬਹੁਤ ਡੈਡੀਕੇਟਿਡ ਸਰਵਿਸ ਹੈ ਤੇ ਆਈ ਵਿਸ਼ ਕਿ ਜਨਤਾ, ਲੋਕ ਪੌਦਿਆਂ ਬਾਰੇ ਅਵੇਅਰ ਹੋਣ ਤੇ ਇਸ ਫਾਰਮ ਨੂੰ ਟਾਈਮ ਟੂ ਟਾਈਮ ਵਿਜ਼ਿਟ ਕਰਨ, ਤਾਂ ਕਿ ਆਪਾਂ ਨੂੰ ਪੌਦਿਆਂ ਦੇ ਲਾਭ ਤੇ ਪੌਦਿਆਂ ਤੋਂ ਜੋ ਵੀ ਕੁਝ ਆਪਾਂ ਲੈ ਸਕਦੇ ਹਾਂ, ਉਹ ਆਪਾਂ ਨੂੰ ਕਿਸ ਤਰ੍ਹਾਂ ਉਹ ਦਿਓਨ ਵਰਗੇ ਇਲਾਕੇ 'ਚ, ਬਠਿੰਡੇ ਵਰਗੇ ਏਰੀਏ, ਜਿਹੜਾ ਏਰਿਡ ਏਰੀਆ ਸੀ, ਉੱਥੇ ਇੰਨੀ ਫਰਟਾਈਲ ਲੈਂਡ ਔਰ ਇੰਨੀ ਮਿਹਨਤ ਨਾਲ, I think mister Brar ਜਿਹੜੇ ਵੀ ਡਿਪਾਰਟਮੈਂਟ ਚੋਂ ਰਿਟਾਇਰ ਹੋਏ ਆ, ਮੈਂ ਨਹੀਂ ਕਹਿ ਸਕਦਾ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਇੰਨੀ ਡੈਡੀਕੇਸ਼ਨ ਨਾਲ, ਇੰਨਾ ਡਿਟੇਲ ਦੇ ਵਿੱਚ ਜਾ ਕੇ ਸਾਇੰਟੀਫਿਕਲੀ ਇਹਨਾਂ ਸਾਰੇ ਪੌਦਿਆਂ ਦੀ ਜਿਹੜੀ ਸਾਂਭ ਸੰਭਾਲ ਹੈ, ਉਹ ਇਹਨਾਂ ਨੇ ਇੰਨੀ ਅੱਛੀ ਤਰ੍ਹਾਂ ਕੀਤੀ ਹੈ। ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਜਦੋਂ ਕਿਸੇ ਛੋਟੇ ਜਿਹੇ ਪੌਦੇ ਨੂੰ ਅਸੀਂ ਲਾ ਦਿੰਦੇ ਹਾਂ ਤੇ ਉਹਨੂੰ ਫਰੂਟਿੰਗ ਤੱਕ ਲੈ ਜਾਂਦੇ ਹਾਂ, ਤੇ ਇਹ ਕਮਾਲ ਕੀਤੀ ਹੋਈ ਹੈ ਇਹਨਾਂ ਨੇ। ਇੱਥੇ ਆ ਕੇ ਬਹੁਤ ਅੱਛਾ ਲੱਗਿਆ। I wish everyone joins it.
ਜਿਵੇਂ ਅੰਕਲ ਨੇ ਦੱਸਿਆ ਵੀ ਅੱਜ ਅਸੀਂ ਬਰਾੜ ਨੈਚੁਰਲ ਤੇ ਆਰਗੈਨਿਕ ਫਾਰਮ ਦੇ ਵਿੱਚ ਖੜੇ ਹਾਂ ਤੇ ਮੈਂ ਗੁਰਸੇਵਕ ਜੀ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ ਵੀ ਜੋ ਸਮੇਂ ਦੀ ਜ਼ਰੂਰਤ ਹੈ ਵਾਤਾਵਰਨ ਤੇ ਸਿਹਤ ਨੂੰ ਸੰਭਾਲਣ ਦੀ, ਉਹ ਇਸ ਦੇ ਉੱਤੇ ਜੋਰਾਂ ਸ਼ੋਰਾਂ ਨਾਲ ਕੰਮ ਕਰ ਰਹੇ ਨੇ।
ਮਤਲਬ ਇਸ ਜਗ੍ਹਾ ਤੇ ਤੁਹਾਨੂੰ ਪੰਜਾਬ ਦਾ ਹਰ ਉਹ ਰਵਾਇਤੀ ਰੁੱਖ, ਜਿਹੜਾ ਕਿ ਹੁਣ ਮੋਸਟ ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੇ ਰੁੱਖ ਹੈ ਜਿਹੜੇ ਉਹ ਤਕਰੀਬਨ ਖਤਮ ਹੋ ਚੁੱਕੇ ਨੇ, ਤੁਹਾਨੂੰ ਪੰਜਾਬ ਦੇ ਵਿੱਚ ਵੇਖਣ ਨੂੰ ਨਹੀਂ ਮਿਲਦੇ, ਜਿਵੇਂ ਵਨ ਹੈ, ਪੀਲੂ ਹੈ, ਜੰਡ ਹੈ, ਇਸ ਤਰ੍ਹਾਂ ਦੇ ਰੁੱਖ ਇਹਨਾਂ ਨੇ ਉਰੇ ਲਗਾਏ ਹੋਏ ਨੇ। ਤੇ ਇਸ ਤੋਂ ਇਲਾਵਾ ਹਰ ਉਹ ਫਰੂਟ ਦਾ ਟਰੀ ਜੋ ਪੰਜਾਬ ਦਾ, ਉਹ ਵੀ ਜਿਹੜੇ ਰਵਾਇਤੀ ਨੇ, ਮਾਲਟਾ ਹੈਗਾ, ਮੌਸਮੀ ਹੈਗੀ ਹੈ, ਕੀਨੂ ਹੈ, ਅਮਰੂਦ ਹੈ, ਇਹ ਸਾਰੇ ਇਹਨਾਂ ਨੇ ਲਗਾਏ ਹੋਏ ਨੇ ਤੇ ਬਹੁਤ ਤਰ੍ਹਾਂ ਦੇ ਮੈਡੀਸਨਲ ਪਲਾਂਟਸ ਵੀ ਇੱਥੇ ਲਗਾਏ ਨੇ। ਤੇ ਮੇਰੀ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਵੀ ਤੁਸੀਂ ਇੱਕ ਵਾਰ ਇਹ ਜ਼ਰੂਰ ਇਹ ਫਾਰਮ ਵਿਜ਼ਿਟ ਕਰੋ, ਪਿੰਡ ਦਿਓਨ ਮੁਕਤਸਰ ਰੋਡ ਦੇ ਉੱਤੇ। ਤੇ ਅਸੀਂ ਗੁਰਸੇਵਕ
ਦੋਸਤੋ, ਅੱਜ ਅਸੀਂ ਆਏ ਹਾਂ ਦਿਓਣ ਵਿਖੇ, ਬਰਾੜ ਨੈਚੁਰਲ ਆਰਗੈਨਿਕ ਫਾਰਮ ਹੈ ਤੇ ਗੁਰਸੇਵਕ ਸਿੰਘ ਜੀ ਦਾ ਇਹ ਫਾਰਮ ਹੈ। ਇੱਥੇ ਅਸੀਂ ਆਏ ਹਾਂ। ਬਠਿੰਡਾ ਦੇ ਸਾਰੇ ਟਰੀ ਲਵਰ ਸੁਸਾਇਟੀ ਦੇ ਮੈਂਬਰ। ਆਹ ਦੇਖੋ, ਇਹ with families. Brar Natural Organic Farm 'ਚ ਜਿੱਥੇ ਪੂਰੀ ਆਰਗੈਨਿਕ ਫਾਰਮਿੰਗ ਇੱਥੇ ਹੁੰਦੀ ਹੈ। ਨਾਲ ਇੱਥੇ ਇਹਨਾਂ ਨੇ ਆਪਣਾ, ਦੇਖੋ ਕਿੰਨੇ ਪੰਛੀ ਸੋਹਣੇ ਨੇ ਇੱਥੇ। ਆਹ ਦੇਖੋ ਜੀ ਮੈਂਬਰ। ਹਾਂਜੀ, ਪ੍ਰਧਾਨ ਜੀ ਸਲੀਲ ਬੰਸਲ ਜੀ। ਹਾਂਜੀ, ਦੱਸੋ ਜੀ, ਕਿਵੇਂ ਲੱਗ ਰਿਹਾ ਇੱਥੇ ਆ ਕੇ?
ਅੱਜ ਅਸੀਂ ਟਰੀ ਲਵਰ ਸੁਸਾਇਟੀ ਦੀ ਸਾਰੀ ਟੀਮ ਅੱਜ ਅਸੀਂ ਇਕੱਠੇ ਹੋਏ ਹਾਂ। Brar Natural Organic Farm ਦਿਓਨ ਦੇ ਵਿੱਚ ਅਸੀਂ ਖੜੇ ਹਾਂ ਤੇ ਬੜਾ ਹੀ ਵਧੀਆ ਲੱਗ ਰਿਹਾ। ਦੇਖੋ, ਇੱਥੇ ਬਹੁਤ ਤਰ੍ਹਾਂ ਦੇ ਮੈਡੀਸਨਲ ਪਲਾਂਟਸ, ਫਰੂਟਸ ਪਲਾਂਟ, ਆਪਣਾ ਵੈਜੀਟੇਬਲ ਪਲਾਂਟਸ ਤੇ ਬਹੁਤ ਸਾਰੇ ਬਰਡਸ ਤੇ ਐਨੀਮਲਸ ਇੱਥੇ ਇਹਨਾਂ ਨੇ ਰੱਖੇ ਹੋਏ ਆ ਤੇ ਕੁਦਰਤ ਨੂੰ ਬੜਾ ਹੀ ਨੇੜੋਂ ਦੇਖਣ ਦਾ ਮੌਕਾ ਮਿਲ ਰਿਹਾ ਹੈ। ਤੇ ਖਾਸ ਕਰਕੇ ਜਿਵੇਂ ਅਸੀਂ ਸਾਰੇ ਸ਼ਹਿਰਾਂ ਨੂੰ ਬਿਲੋਂਗ ਕਰਦੇ ਹਾਂ, ਸ਼ਹਿਰਾਂ 'ਚ ਰਹਿੰਦੇ ਹਾਂ, ਤਾਂ ਇਸ ਤਰ੍ਹਾਂ ਦੇ ਮੌਕੇ ਬਹੁਤ ਘੱਟ ਲੱਗਦੇ ਆ। ਤੇ ਗੁਰਸੇਵਕ ਜੀ ਕੋਲੇ ਅਸੀਂ ਹਰ ਸਾਲ ਇੱਥੇ ਆਉਂਦੇ ਹਾਂ ਤੇ ਕੁਦਰਤ ਨੂੰ ਬਹੁਤ ਨਜ਼ਦੀਕ ਤੋਂ ਆਨੰਦ ਮਾਣਨ ਦਾ ਅੱਜ ਮੌਕਾ ਮਿਲਿਆ ਹੈ। ਤੇ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਤੁਸੀਂ ਇੱਕ ਵਾਰ ਇਹ ਜ਼ਰੂਰ ਇਹ ਫਾਰਮ ਵਿਜ਼ਿਟ ਕਰੋ, ਦਿਓਨ ਪਿੰਡ ਦੇ ਵਿੱਚ ਹੈ ਤੇ ਕੁਦਰਤ ਦਾ ਆਨੰਦ ਮਾਣੋ।
ਠੀਕ ਹੈ, thank you.
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਖੁਦਾ ਹਾਫਿਜ਼। ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਗੁੜਹਲ ਬਾਰੇ, ਜਿਹਨੂੰ ਅੰਗਰੇਜ਼ੀ ਵਿੱਚ ਹੈਬਿਸਕਸ ਚਾਈਨਾ ਰੋਜ਼ ਵੀ ਕਹਿੰਦੇ ਆ। ਇਹ ਕਈ ਤਰ੍ਹਾਂ ਦੇ ਫੁੱਲਾਂ ਵਾਲਾ ਹੁੰਦਾ, ਜਿਨ੍ਹਾਂ ਵਿੱਚੋਂ ਸਿਰਫ ਲਾਲ ਰੰਗ ਦੇ ਫੁੱਲਾਂ ਵਾਲਾ ਹੀ ਗੁਣਕਾਰੀ ਹੈ। ਇਹ ਮਲੇਸ਼ੀਆ ਦਾ ਰਾਸ਼ਟਰੀ ਫੁੱਲ ਹੈ। ਇਹਦੀ ਤਸੀਰ ਨਾ ਗਰਮ ਹੁੰਦੀ ਹੈ, ਨਾ ਠੰਡੀ ਹੁੰਦੀ ਹੈ। ਸਾਡੇ ਸਰੀਰ ਦੀਆਂ ਕਈ ਬਿਮਾਰੀਆਂ ਵਿੱਚ ਇਹਦੇ ਪੱਤਿਆਂ ਤੇ ਫੁੱਲਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹਦੇ ਪੱਤਿਆਂ ਤੇ ਫੁੱਲਾਂ ਵਿੱਚ ਵਿਟਾਮਿਨ A, B, C, ਖਣਿਜ ਪਦਾਰਥ ਜਿਵੇਂ calcium, zinc, potassium, iron, carbohydrates, B complex ਭਰਪੂਰ ਮਾਤਰਾ 'ਚ ਹੁੰਦਾ ਹੈ।
ਜਿਹੜਾ ਕਿ ਕੋਲੈਸਟਰੋਲ, ਮਧੂਮੇਹ, BP ਨੂੰ ਕੰਟਰੋਲ ਕਰਦਾ ਹੈ। ਇਹ ਸਾਡੇ ਲੀਵਰ ਨੂੰ ਠੀਕ ਕਰਦਾ ਹੈ, ਖੂਨ ਦੀ ਕਮੀ ਨੂੰ ਦੂਰ ਕਰਦਾ ਹੈ। ਇਹ ਐਂਟੀ ਏਜਿੰਗ ਦਾ ਕੰਮ ਕਰਦਾ, ਜਿਹੜਾ ਚਿਹਰੇ ਤੇ ਝੁਰੜੀਆਂ ਨਹੀਂ ਪੈਣ ਦਿੰਦਾ। ਇਹਦੇ ਦੋ ਤਿੰਨ ਫੁੱਲ ਖਾਲੀ ਪੇਟ ਖਾਣ ਨਾਲ ਸਵੇਰੇ ਭਾਰ ਵੀ ਘਟ ਜਾਂਦਾ। ਇਹਦੇ ਫੁੱਲਾਂ ਦੀ ਚਾਹ ਬਣਾ ਕੇ ਪੀ ਸਕਦੇ ਹਾਂ। ਇਹਦੇ ਫੁੱਲਾਂ ਤੋਂ ਸਰਬਤ ਤੇ ਗੁਲਕੰਦ ਵੀ ਬਣਦਾ ਹੈ। ਇਹਦੇ ਫੁੱਲ ਤੇ ਪੱਤਿਆਂ ਨੂੰ ਸੁਕਾ ਕੇ ਛਾਵੇਂ ਪਾਊਡਰ ਬਣਾ ਕੇ ਸਵੇਰੇ ਸ਼ਾਮ ਅੱਧਾ ਅੱਧਾ ਚਮਚ ਚਾਹ ਨਾਲ ਲੈ ਕੇ ਸਾਡੇ ਸਰੀਰ ਦੀ ਇਮਿਊਨਿਟੀ ਨੂੰ ਵਧਾਉਂਦਾ ਇਹ। ਧੰਨਵਾਦ ਜੀ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਸਾਰੇ ਵੀਡੀਓ ਦੇਖਣ ਸੁਣਨ ਵਾਲਿਆਂ ਨੂੰ। ਅੱਜ ਆਪਾਂ ਆਪਣੇ ਫਾਰਮ ਹਾਊਸ ਤੇ ਲੱਗੀ ਇੱਕ ਮਲਾਬੇਰੀ ਦੇ ਉੱਤੇ ਪੰਛੀ ਆਪਣੇ ਘਰ ਬਣਾਉਂਦੇ ਹੋਏ ਦਿਖਾ ਰਹੇ ਹਾਂ। ਇਹ ਪੰਛੀ ਨੂੰ ਬੀਜੜਾ ਕਹਿੰਦੇ ਆ। ਇਹ ਪੰਛੀ ਜੂਨ ਜੁਲਾਈ ਚ ਆਉਂਦੇ ਆ। ਮੇਰੇ ਨਾ ਫਾਰਮ ਹਾਊਸ ਤੇ ਖਜੂਰ ਜਾਂ ਦੂਜੀ ਪਾਮ, ਨੇੜੇ ਮੱਕੀ ਹੈ ਗੁਆਂਢੀਆਂ ਦੇ ਲੱਗੀ, ਇਹ ਉਹਨਾਂ ਦੇ ਪੱਤੇ ਛਿੱਲ ਛਿੱਲ ਆਪਦਾ ਘਰ ਬਣਾਉਂਦੇ ਆ। ਇਹ ਜਿਹੜੇ ਬੀਜੜੇ ਆ, ਇਹ ਤਿੰਨ ਤਰ੍ਹਾਂ ਦੇ ਘਰ ਬਣਾਉਂਦੇ ਆ, ਜਿਵੇਂ ਆਪਣੇ ਬੈਠਣ ਲਈ, ਜਿਹਨੂੰ ਆਪਾਂ ਕਹਿੰਦੇ ਨੇ ਦਰਵਾਜ਼ਾ, ਆਏ ਗਏ ਦੇ ਬੈਠਣ ਨੂੰ ਬੈਠਕ, ਤੇ ਆਪਣੇ ਫੈਮਿਲੀ ਲਈ, ਬੱਚਿਆਂ ਲਈ। ਜਿਹੜਾ ਆਪਣੇ ਬੈਠਣ ਵਾਸਤੇ ਆਮ ਬਣਾਉਂਦੇ ਆ, ਉਹ ਛੋਟਾ ਜਿਹਾ ਹੁੰਦਾ, ਉਹਦੇ 'ਚ ਇੱਕ ਸਪੋਰਟ ਲੱਗੀ ਹੁੰਦੀ ਹੈ, ਬਸ ਥੱਲਿਓਂ ਖਾਲੀ ਹੁੰਦਾ ਉਹ। ਉਹਦੇ ਵਿੱਚ ਇਹ ਬੈਠਣ ਵਾਸਤੇ ਮੀਂਹ ਹਨੇਰੀ ਤੋਂ ਸਿਰਫ ਬਣਾਉਂਦੇ ਆ। ਦੂਸਰੀ ਕਿਸਮ ਦਾ ਜਿਹੜਾ ਘਰ ਬਣਾਉਂਦੇ ਆ, ਉਹ ਥੋੜ੍ਹਾ ਜਿਹਾ ਵੱਡਾ ਹੁੰਦਾ, ਥੱਲਿਓਂ ਸਪੋਰਟ ਛੱਡੀ ਹੁੰਦੀ ਆ ਉਹਦੇ, ਉਹਦੇ 'ਚ ਦੋ ਤਿੰਨ ਇਹ ਪੰਛੀ ਬਹਿ ਜਾਂਦੇ ਆ, ਜਿਹਨੂੰ ਆਪਾਂ ਕਹਿੰਦੇ ਨੇ ਬੈਠਕ ਭਾਈ ਆਏ ਗਏ ਵਾਸਤੇ। ਤੀਸਰੇ ਨੰਬਰ ਤੇ ਫੈਮਿਲੀ ਵਾਸਤੇ, ਬੱਚਿਆਂ ਵਾਸਤੇ ਬਣਾਉਂਦੇ ਆ, ਜਿਹਦਾ ਘੱਟੋ ਘੱਟ ਫੁੱਟ 1.5 ਫੁੱਟ ਥੱਲਿਓਂ ਲੰਬਾਈ ਹੁੰਦੀ ਆ ਉਹਦੀ। ਉਹ ਭੀੜਾ ਹੁੰਦਾ ਉਹਦਾ ਰਸਤਾ ਜਿਹੜਾ ਬਣਾਇਆ ਹੁੰਦਾ, ਵੀ ਦੂਸਰਾ ਕੋਈ ਜਾਨਵਰ ਹਮਲਾ ਨਾ ਕਰੇ, ਬੱਚਿਆਂ ਦੀ ਸੇਫਟੀ ਵਾਸਤੇ। ਤੇ ਇਹ ਬੇਰੀ ਦੇ ਇਸ ਕਰਕੇ ਪਾਉਂਦੇ ਆ ਬੇਰੀ ਦੇ ਉੱਤੇ, ਕਿਉਂ ਬੇਰੀ ਤੇ ਕੰਡੇ ਲੱਗੇ ਹੁੰਦੇ ਆ, ਹੋਰ ਦੂਸਰੇ ਜਿਹੜੇ ਪੰਛੀ ਆ ਉਹ ਇਹਤੇ ਹਮਲਾ ਨਹੀਂ ਕਰਦੇ ਬੱਚਿਆਂ ਤੇ। ਸੰਘਣੀ ਹੁੰਦੀ ਹੈ ਤੇ ਕੰਡੇ ਹੁੰਦੇ ਆ। ਤੋ ਸਾਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਵੀ ਆਪਾਂ ਆਪਣੇ ਘਰਾਂ ਦੇ ਵਿੱਚ ਬੇਰੀਆਂ, ਪੁਰਾਣੇ ਦਰਖਤ ਲਾਈਏ, ਤਾਂ ਜੋ ਇਹ ਪੰਛੀ ਬਚ ਸਕਣ। ਇਹ ਬੀਜੜੇ ਜਿਹੜੇ ਪੰਛੀ ਆ, ਇਹ ਖਤਮ ਹੀ ਹੋ ਰਹੇ ਆ ਬਿਲਕੁਲ ਆਪਣੇ। ਸੋ ਧੰਨਵਾਦ ਜੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਖੁਦਾ ਹਾਫਿਜ਼। ਕੱਲ੍ਹ ਆਪਾਂ ਗੱਲਬਾਤ ਕੀਤੀ ਸੀ ਗੁੜ ਹਲ ਬਾਰੇ। ਅੱਜ ਆਪਾਂ ਗੱਲਬਾਤ ਕਰਦੇ ਹਾਂ ਗੁੜ ਮਾਰ ਬਾਰੇ, ਜਿਹਨੂੰ ਮਧੂ ਨਾਸਨੀ ਵੀ ਕਹਿੰਦੇ ਆ। ਇਹਦੇ ਚਿੱਟੇ ਰੰਗ ਦੇ ਨਿੱਕੇ ਨਿੱਕੇ ਖੁਸ਼ਬੂਦਾਰ ਫੁੱਲ ਹੁੰਦੇ ਆ, ਜਿਨ੍ਹਾਂ ਵਿੱਚੋਂ ਖੁਸ਼ਬੂ ਬਹੁਤ ਤੇਜ਼ ਆਉਂਦੀ। ਇਹ ਜ਼ਿਆਦਾਤਰ MP ਅਤੇ ਛੱਤੀਸਗੜ੍ਹ ਸੂਬਿਆਂ ਵਿੱਚ ਹੁੰਦਾ ਹੈ।
ਇਹਦੇ ਪੱਤੇ ਖਾਣ ਤੇ ਇੱਕ ਵਾਰੀ ਮੂੰਹ ਦਾ ਸਵਾਦ ਬਿਲਕੁਲ ਜਾਂਦਾ ਰਹਿੰਦਾ, ਪਤਾ ਨਹੀਂ ਲੱਗਦਾ ਵੀ ਅਸੀਂ ਕਰਾਰੀ ਚੀਜ਼ ਖਾਧੀ ਹੈ, ਮਿੱਠੀ ਖਾਧੀ ਹੈ, ਕੀ ਖਾਧੀ ਹੈ। ਇਹਦੀ ਤਸੀਰ ਗਰਮ ਹੁੰਦੀ ਹੈ। ਇਹਦੀਆਂ ਪੱਤੀਆਂ ਨੂੰ ਛਾਵੇਂ ਸੁਕਾ ਕੇ ਪਾਊਡਰ ਬਣਾ ਲਓ। ਅੱਧਾ ਚਮਚ ਸਵੇਰੇ ਸ਼ਾਮ ਖਾਣਾ ਖਾਣ ਤੋਂ ਬਾਅਦ ਗਰਮ ਪਾਣੀ ਨਾਲ ਲੈ ਲਵੋ। ਇਹ ਸ਼ੂਗਰ ਨੂੰ ਕੰਟਰੋਲ ਕਰਦਾ ਹੈ, ਕੋਲੈਸਟਰੋਲ ਨੂੰ ਵੀ ਘੱਟ ਕਰਦਾ ਹੈ, ਬੀਪੀ ਨੂੰ ਵੀ ਕੰਟਰੋਲ ਕਰਦਾ ਹੈ। ਇਹ ਸਾਡੀ ਸਕਿਨ, ਚਮੜੀ ਦੀਆਂ ਕਈ ਬਿਮਾਰੀਆਂ ਨੂੰ ਠੀਕ ਕਰਦਾ, ਜਿਵੇਂ ਚਿੱਟੇ ਦਾਗ ਹੋਣ, ਦੱਦ ਹੋਵੇ। ਇਹ ਪੀਲੀਆ ਦੇ ਰੋਗ ਦੇ ਵਿੱਚ ਵੀ ਇਹਦੀ ਵਰਤੀ ਜਾਂਦੇ ਆ ਪੱਤੇ। ਇਹ ਦਿਲ ਨੂੰ ਮਜ਼ਬੂਤ ਕਰਦਾ, ਜਿਸ ਕਰਕੇ ਬੀਪੀ ਕੰਟਰੋਲ ਰਹਿੰਦਾ, ਕੋਲੈਸਟਰੋਲ ਘੱਟ ਜਾਂਦਾ। ਇਹ ਸਾਡੀ ਪੈਨਕ੍ਰੀਆ ਨੂੰ ਉਤੇਜਿਤ ਕਰਦਾ, ਜੋ ਕਿ ਇਨਸੂਲਿਨ ਵਧਾਉਣ ਦਾ ਕੰਮ ਕਰਦੀ ਹੈ। ਇਹ ਸਾਡੇ ਸਰੀਰ ਦੇ ਪਿਸ਼ਾਬ ਨਾਲ ਸੰਬੰਧਿਤ ਕਈ ਬਿਮਾਰੀਆਂ ਨੂੰ ਠੀਕ ਕਰਦਾ। ਧੰਨਵਾਦ ਜੀ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਖੁਦਾ ਹਾਫਿਜ਼। ਅੱਜ ਆਪਾਂ ਗੱਲਬਾਤ ਕਰਾਂਗੇ ਕੌਂਚ ਦੇ ਬੀਜ ਬਾਰੇ। ਇਹ ਇੱਕ ਆਯੁਰਵੈਦਿਕ ਜੜੀ ਬੂਟੀ ਹੈ। ਇਹਦੀ ਵੇਲ ਹੁੰਦੀ ਹੈ, ਜਿਵੇਂ ਸੇਮ ਦੀਆਂ ਫਲੀਆਂ, ਚੌਲੇ ਦੀਆਂ ਫਲੀਆਂ ਹੁੰਦੀਆਂ, ਇਹਦੀਆਂ ਫਲੀਆਂ ਵਿੱਚੋਂ ਇਹ ਬੀਜ ਨਿਕਲਦੇ ਆ। ਇਹਨਾਂ ਬੀਜਾਂ ਨੂੰ 24 ਘੰਟੇ ਪਾਣੀ ਵਿੱਚ ਭਿਉਂ ਕੇ ਰੱਖ ਲਓ। ਫਿਰ ਉਸ ਨੂੰ 5 ਮਿੰਟ ਪਾਣੀ ਦੇ ਵਿੱਚ ਉਬਾਲ ਕੇ ਉਹਦੀਆਂ ਛਿਲਕਾਂ ਲਾਹ ਦਿਓ ਉੱਪਰੋਂ, ਬੀਜ ਦੇ ਉੱਪਰੋਂ ਨਾ ਛਿੱਲ ਲਹਿੰਦੇ ਆ, ਲਾਹ ਕੇ ਇਹਨੂੰ 4-5 ਦਿਨ ਧੁੱਪੇ ਸੁਕਾ ਕੇ ਬਰੀਕ ਪਾਊਡਰ ਬਣਾ ਕੇ ਰੱਖ ਲਓ। ਇਹਦੀਆਂ ਫਲੀਆਂ ਦੀ ਕੰਡ ਬਹੁਤ ਤਿੱਖੀ ਹੁੰਦੀ ਹੈ, ਇਹਦੀ ਤਸੀਰ ਗਰਮ ਹੁੰਦੀ ਹੈ। ਕੌਂਚ ਦੇ ਬੀਜ ਵਿੱਚ ਵਿਟਾਮਿਨ, ਖਣਿਜ ਪਦਾਰਥ ਜਿਵੇਂ sodium, potassium, manganese, phosphorus, zinc, magnesium ਭਰਪੂਰ ਮਾਤਰਾ 'ਚ ਹੁੰਦੇ ਆ। ਇਹ ਸਾਡੇ ਸਰੀਰਕ ਕਮਜ਼ੋਰੀ ਨੂੰ ਦੂਰ ਕਰਦੇ ਆ। ਇਹ ਸਾਡੇ ਨਰਵਸ ਸਿਸਟਮ ਲਈ, ਖਾਸ ਕਰਕੇ ਮਰਦਾਂ ਦੀ ਮਰਦਾਨਗੀ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਜੇਕਰ ਕਿਸੇ ਦੇ ਹੱਥ ਪੈਰ ਕੰਬਦੇ ਹੋਣ, ਇਹ ਉਸ ਨੂੰ ਵੀ ਠੀਕ ਕਰ ਦਿੰਦੀ ਹੈ। ਇਸ ਵਿੱਚ ਐਂਟੀ ਏਜਿੰਗ ਹੁੰਦਾ, ਜੋ ਬੁਢਾਪੇ ਨੂੰ ਰੋਕਦਾ ਹੈ। ਇਸ ਦਾ ਪਾਊਡਰ 2-3 ਗ੍ਰਾਮ ਸਵੇਰੇ ਸ਼ਾਮ ਖਾਣਾ ਖਾਣ ਤੋਂ ਬਾਅਦ ਦੁੱਧ ਦੇ ਵਿੱਚ ਮਿਲਾ ਕੇ ਲਿਆ ਜਾਵੇ ਤਾਂ ਇਹ ਸਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲੋਕਾਂ ਤੱਕ ਪਹੁੰਚਾਉਣ ਦੀ ਖੇਚਲ ਕਰੋ, ਜਿਸ ਨੂੰ ਲਾਈਕ, ਸ਼ੇਅਰ ਤੇ ਮੇਰਾ ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ ਜੀ। ਹਾਂਜੀ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਲਾਜਵੰਤੀ ਬਾਰੇ, ਜਿਸ ਨੂੰ ਕਈ ਨਾਵਾਂ ਨਾਲ ਪੁਕਾਰਿਆ ਜਾਂਦਾ ਹੈ। ਇਹਨੂੰ ਛੂਈ ਵੀ ਕਹਿੰਦੇ ਆ, ਅੰਗਰੇਜ਼ੀ ਵਿੱਚ ਇਸ ਨੂੰ ਮੀਮੋਸਾ ਕਹਿੰਦੇ ਆ।
ਇਸ ਨੂੰ don't touch me ਵੀ ਕਹਿੰਦੇ ਆ। ਇਸ ਨੂੰ ਨਮਸਕਾਰੀ ਬੂਟੀ ਵੀ ਕਹਿੰਦੇ ਆ, ਕਿਉਂਕਿ ਜਦੋਂ ਇਸ ਨੂੰ ਆਪਾਂ ਟੱਚ ਕਰਦੇ ਹਾਂ ਤੇ ਆਪਣੇ ਦੋ ਦੋ ਪੱਤਿਆਂ ਨੂੰ ਇੱਕ ਦੂਜੇ ਨਾਲ ਜੋੜ ਲੈਂਦੀ ਹੈ, ਜਿਵੇਂ ਆਪਣੇ ਹੱਥ ਜੁੜੇ ਹੋਣ, ਇਸ ਲਈ ਇਹਨੂੰ ਨਮਸਕਾਰੀ ਬੂਟੀ ਕਹਿੰਦੇ ਆ। ਇਹਦੇ ਬੀਜ ਅਤੇ ਜੜ ਦਾ ਪਾਊਡਰ ਕਈ ਦਵਾਈਆਂ ਵਿੱਚ ਵਰਤਿਆ ਜਾਂਦਾ ਹੈ। ਜੇਕਰ ਕੋਈ ਜ਼ਹਿਰੀਲਾ ਕੀੜਾ ਜਾਨਵਰ ਕੱਟ ਜਾਵੇ, ਉਸ ਥਾਂ ਤੇ ਇਹਦੇ ਪੱਤਿਆਂ ਦਾ ਲੇਪ ਬਣਾ ਕੇ ਲਾਓ, ਤੁਰੰਤ ਠੀਕ ਹੋ ਜਾਂਦਾ ਹੈ। ਜੇਕਰ ਪਿਸ਼ਾਬ ਕਰਨ ਸਮੇਂ ਜਲਨ ਹੁੰਦੀ ਹੈ ਜਾਂ ਪਿਸ਼ਾਬ ਲੱਗ ਕੇ ਆਉਂਦਾ ਹੈ, ਇਸ ਦੀ ਜੜ ਤੇ ਬੀਜ ਦਾ ਪਾਊਡਰ 1-1 ਗ੍ਰਾਮ ਸਵੇਰੇ ਸ਼ਾਮ ਪਾਣੀ ਨਾਲ ਲੈਣ ਨਾਲ ਠੀਕ ਹੋ ਜਾਂਦਾ ਹੈ। ਜੇਕਰ ਖਾਂਸੀ ਜ਼ੁਕਾਮ ਹੋਵੇ, ਇਸ ਦੀ ਜੜ ਨੂੰ ਗਲੇ ਦੇ ਵਿੱਚ ਬੰਨ੍ਹਣ ਨਾਲ ਹੀ ਖਾਂਸੀ ਜ਼ੁਕਾਮ ਠੀਕ ਹੋ ਜਾਂਦੀ ਹੈ। ਔਰਤਾਂ ਦੀ ਸੁੰਦਰਤਾ ਲਈ ਇਸ ਦਾ ਪਾਊਡਰ ਵਰਤਿਆ ਜਾਂਦਾ ਹੈ। ਇਹਦੇ ਬੀਜ ਤੇ ਜੜ ਦਾ ਪਾਊਡਰ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਦੁੱਧ ਨਾਲ ਲੈਣ ਨਾਲ ਸਰੀਰਕ ਕਮਜ਼ੋਰੀ ਦੂਰ ਹੁੰਦੀ ਹੈ। ਸੋ ਜੇ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਲਾਈਕ ਜ਼ਰੂਰ ਕਰਿਓ ਜੀ। ਧੰਨਵਾਦ। ਹਾਂਜੀ ਦੋਸਤੋ, ਗੁੱਡ ਮਾਰਨਿੰਗ ਐਵਰੀਬਾਡੀ। ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਅੰਜੀਰ ਬਾਰੇ। ਅੰਜੀਰ ਦੀਆਂ ਤਿੰਨ ਚਾਰ ਕਿਸਮਾਂ ਹੁੰਦੀਆਂ, ਜਿਵੇਂ brown Turkey, black fig, yellow fig, diamond fig। ਆਪਣੇ ਫਾਰਮ ਹਾਊਸ ਤੇ ਬਰਾਊਨ ਟਰਕੀ ਤੇ ਯੈਲੋ ਫਿਗ ਲੱਗੀਆਂ, ਜੋ ਕਿ ਪੰਜਾਬ ਵਿੱਚ ਕਾਮਯਾਬ ਹੁੰਦੀਆਂ। ਇਹ ਰੇਤਲੇ ਇਲਾਕੇ ਵਿੱਚ ਘੱਟ ਪਾਣੀ ਨਾਲ ਵੀ ਹੋ ਜਾਂਦੀ ਹੈ ਅੰਜੀਰ। ਅੰਜੀਰ ਨੂੰ ਡਰਾਈ ਫਰੂਟ ਦੇ ਤੌਰ ਤੇ ਵੀ ਤੇ ਸਿੱਧੇ ਤੌਰ ਤੇ ਵੀ ਖਾਇਆ ਜਾਂਦਾ ਹੈ। ਅੰਜੀਰ ਇੱਕ ਅਜਿਹਾ ਫਰੂਟ ਹੈ ਜਿਸ ਵਿੱਚ ਵਿਟਾਮਿਨ ਅਤੇ ਲਗਭਗ ਸਾਰੇ ਖਣਿਜ ਪਦਾਰਥ ਭਰਪੂਰ ਮਾਤਰਾ ਵਿੱਚ ਹੁੰਦੇ ਆ। ਅੰਜੀਰ ਇੱਕ ਜਾਂ ਦੋ ਪੀਸ ਹੀ ਖਾਣੇ ਚਾਹੀਦੇ ਆ ਅੰਜੀਰ ਦੇ ਦਿਨ ਵਿੱਚ ਦੀ। ਸਾਡੇ ਸਰੀਰ ਦੇ ਸਾਰੇ ਸਿਸਟਮ, ਜਿਵੇਂ nervous system, respiratory system, digestive system, skeleton system, ਇਹ ਲਗਭਗ ਸਾਰਿਆਂ ਨੂੰ ਮਜ਼ਬੂਤ ਕਰਦਾ ਹੈ। ਸਾਡੇ ਸਰੀਰ ਦੀਆਂ ਸਾਰੀਆਂ ਸਰੀਰਕ ਕਮਜ਼ੋਰੀਆਂ ਨੂੰ ਦੂਰ ਕਰਦਾ ਹੈ। ਤੇ ਜੇਕਰ ਦੋਸਤੋ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਸ਼ੇਅਰ ਵਾਲਾ ਬਟਨ ਵੀ ਜ਼ਰੂਰ ਨੱਪਿਓ। ਧੰਨਵਾਦ ਜੀ। ਹਾਂਜੀ ਦੋਸਤੋ, ਗੁੱਡ ਮਾਰਨਿੰਗ ਐਵਰੀਬਾਡੀ, ਸਤਿ ਸ੍ਰੀ ਅਕਾਲ, ਖੁਦਾ ਹਾਫ਼ਿਜ਼। ਅੱਜ ਆਪਾਂ ਗੱਲਬਾਤ ਦਾ ਵਿਸ਼ਾ ਆਪਣੀ ਦਾ ਮਲੱਠੀ, ਮਲੱਠੀ ਬਾਰੇ ਗੱਲਬਾਤ ਕਰਦੇ ਹਾਂ। ਇਹ ਹੈ ਜੀ ਮਲੱਠੀ। ਮਲੱਠੀ ਨੂੰ ਅੰਗਰੇਜ਼ੀ ਦੇ ਵਿੱਚ ਲਿਕੋਰਿਸ ਕਹਿੰਦੇ ਆ। ਇਹ ਗੰਨੇ ਤੋਂ 40 ਗੁਣਾ ਵੱਧ ਮਿੱਠੀ ਹੁੰਦੀ ਹੈ। ਬਾਹਰਲੇ ਦੇਸ਼ਾਂ ਵਿੱਚ ਮਲੱਠੀ ਦੇ ਕੈਪਸੂਲ, ਕੈਂਡੀ, ਜੈਲ, ਟੌਫੀਆਂ ਆਮ ਮਿਲਦੀਆਂ। ਮਲੱਠੀ ਇੱਕ ਪੁਰਾਣੀ ਆਯੁਰਵੈਦਿਕ ਜੜੀ ਬੂਟੀ ਹੈ। ਮਲੱਠੀ ਨਾ ਵੇਲ ਦੀ ਤਰ੍ਹਾਂ ਹੁੰਦੀ ਹੈ ਇਹ। ਇਹਦੇ 10-12 ਬੂਟੇ ਇੱਕ ਕਿੱਲੇ ਦੇ ਵਿੱਚ ਰੇਤਲੇ ਟਿੱਬੇ ਤੇ ਲਾ ਦਿੱਤੇ ਜਾਣ, 3 ਸਾਲਾਂ 'ਚ ਸਾਰੇ ਕਿੱਲੇ 'ਚ ਫੈਲ ਜਾਂਦੀ ਹੈ ਤੇ ਘੱਟੋ ਘੱਟ 3 ਸਾਲਾਂ ਬਾਅਦ 3 ਲੱਖ ਦੀ ਨਿਕਲਦੀ ਹੈ। ਇਹਦੀਆਂ ਜੜ੍ਹਾਂ ਇੰਨੀਆਂ ਮਹਿੰਗੀਆਂ ਹੁੰਦੀਆਂ। ਨੀਦਰਲੈਂਡ ਦੇਸ਼ 'ਚ ਇਹਦੀ ਖੇਤੀ ਆਮ ਹੁੰਦੀ ਹੈ। ਇਹ ਨਾ ਅਸੀਂ ਆਮ ਸੁਣਦੇ ਹਾਂ ਵੀ ਗਲਾ ਸਾਫ਼ ਕਰਨ ਵਾਸਤੇ ਕਲਾਕਾਰ ਲੋਕ ਇਹਨੂੰ ਵਰਤਦੇ ਆ, ਪਰ ਨਹੀਂ, ਮਲੱਠੀ ਹੈ ਜਿਹੜੀ ਸਾਡੇ ਸਰੀਰ ਦੀਆਂ ਕਈ ਬਿਮਾਰੀਆਂ ਦਾ ਇਲਾਜ ਕਰਦੀ ਹੈ। ਪੇਟ ਦੀ ਅਲਸਰ ਹੋਵੇ, ਪੇਟ ਦਾ ਕੋਈ ਰੋਗ ਹੋਵੇ, ਇਹ ਖੂਨ ਦੇ ਮਾਤਰਾ ਨੂੰ ਵਧਾ ਦਿੰਦੀ ਹੈ, ਤੇਜ਼ਾਬ ਦੀ ਮਾਤਰਾ ਨੂੰ ਘਟਾ ਦਿੰਦੀ ਹੈ, ਕਿਉਂਕਿ ਇਹ ਐਂਟੀਬਾਇਓਟਿਕ ਹੁੰਦੀ ਹੈ। ਇਹ ਐਂਟੀ ਐਲੀਮੈਂਟਰੀ ਹੁੰਦੀ ਹੈ। ਜੇਕਰ ਗਲਾ ਬੈਠ ਗਿਆ ਹੋਵੇ, ਖਾਂਸੀ ਹੋਵੇ, ਉਹ ਵੀ ਠੀਕ ਕਰ ਦਿੰਦੀ ਹੈ। ਸਾਡਾ ਇਹ weight ਵੀ ਘੱਟ ਕਰਦੀ ਹੈ। ਚਿਹਰੇ ਤੇ ਦਾਗ ਹੋਣ, ਵਾਲ ਝੜਦੇ ਹੋਣ, ਸਿੱਕਰੀ ਹੋਵੇ, ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋ ਗਏ ਹੋਣ, ਤਾਂ ਇਹਦਾ ਪਾਊਡਰ ਖਾਣ ਨਾਲ ਸਾਰੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ। ਇਹ ਘਿਓ ਦੇ ਵਿੱਚ ਜੇ ਇਹਦਾ ਪਾਊਡਰ ਪਾ ਕੇ ਮਲੱਠੀ ਦਾ ਲਿਆ ਜਾਵੇ ਤੇ ਮਿਰਗੀ ਦੇ ਦੌਰੇ ਵੀ ਠੀਕ ਕਰ ਦਿੰਦੀ ਹੈ। ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ। ਹਾਂਜੀ, ਜਿਹੜੇ ਦਿਲ ਦੇ ਮਰੀਜ਼ ਆ ਨਾ, ਹਾਰਟ ਦੇ ਮਰੀਜ਼, ਉਹ ਇਹਦੀ ਮਾਤਰਾ ਘੱਟ ਲੈਣ।